ਇਹ ਗੱਲ ਕਹਿਤੀ ਵੀ ਜਦੋਂ ਮੈਨੂੰ ਇੱਥੋਂ ਕਹਾ ਵੀ ਭਾਨੇ ਜਾ ਜਾ ਕੇ ਮੂਹਰੇ ਉਹ ਮਾਰ, ਉਹਨੂੰ ਕਹੂੰਗਾ ਗੋਲੀ ਚਲਾ ਓਏ, ਮੈਂ ਕਹੂੰਗਾ ਮੈਂ ਮੂਹਰੇ ਹੋ ਕੇ ਖਾਊਂਗਾ। ਤੇ ਇੱਕ ਇਸ ਕਰਕੇ ਵੀਰੋ ਆਪਾਂ ਨਾ ਥੋੜਾ ਸਿਸਟਮ ਜਿਹਾ ਬਣਾ ਲਈਏ ਹਨਾ, ਉਵੇਂ ਕਿ ਆਪਾਂ ਜਿਵੇਂ ਆਪਾਂ ਨੂੰ ਕਹਿਣਗੇ ਉਵੇਂ ਬਣਾ ਕੇ ਉਹ ਤੋੜਾਂਗੇ। ਵੱਡੀਆਂ ਮਸ਼ੀਨਾਂ, ਵੱਡੇ ਸਿਸਟਮ ਸਾਰਾ ਕੁਝ ਲੈ ਕੇ ਆ ਰਹੇ ਨੇ, ਸਪਰੇਅ ਵਾਲੇ ਢੋਲੇ, ਇੰਤਜ਼ਾਮ। ਹਾਂ ਹਰਿਆਣਾ ਬਈ, ਹਾਂ ਹਰਿਆਣੇ ਦਾ ਮੈਨੂੰ ਸੌਰੀ, ਮੈਂ ਹਰਿਆਣਾ ਥੋੜਾ ਜਿਹਾ ਨਾਂ ਘੱਟ ਲੈਣਾ, ਮੈਂ ਭੁੱਲ ਜਾਣਾ, ਮੇਰੇ ਦਿਮਾਗ ਤੇ ਜ਼ਿਆਦਾ ਆਪਣੀ ਗੱਲ ਚੜੀ ਹੋਈ ਹੈ। ਹਰਿਆਣੇ ਵਾਲੇ ਵੀਰੋ, ਤੁਹਾਡੇ ਚਰਨਾਂ ਦੇ ਵਿੱਚ ਸਾਡਾ ਸਿਰ ਝੁਕਦਾ ਯਾਰ, ਸਾਨੂੰ ਤਾਂ ਇਹ ਲੜਾ ਲੜਾ ਕੇ ਮਾਰੀ ਜਾਂਦੇ ਨੇ ਹਰਿਆਣੇ ਵਾਲੇ ਵੀਰੋ। ਤੁਹਾਡਾ ਬਾਈ ਸਾਰਿਆਂ ਦਾ ਧੰਨਵਾਦ ਆ ਬਾਈ। ਹਰਿਆਣੇ ਵਾਲਿਓ, ਤੁਸੀਂ ਪਹਿਲਾਂ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜੀ ਹੈ, ਹੁਣ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜਾਂਗੇ। ਆਪਣੇ ਦੋ ਸੂਬੇ ਉਹ ਨੇਗੇ ਜਿੱਥੋਂ ਸਭ ਤੋਂ ਵੱਧ ਇਹ ਘਰਾਉਂਦਾ ਹੈ, ਪੰਜਾਬ ਤੇ ਹਰਿਆਣਾ ਤੋਂ ਚੀਕਾਂ ਪਹਿਲਾਂ ਹੀ ਮਰਵਾਈਆਂ ਨੇ, ਹੁਣ ਵੀ ਚੀਕਾਂ ਮਰਵਾਵਾਂਗੇ। ਆਪਾਂ ਦੋਨੇ ਸੂਬਿਆਂ ਨੇ ਹੁਣ ਪੂਰੇ ਦੇਸ਼ ਦੇ ਕਿਸਾਨ ਜਾਗਰੂਕ ਕਰਤੇ, ਉੱਧਰੋਂ ਕਿਸਾਨ ਘੇਰੀ ਖੜੇ ਨੇ, ਇੱਧਰੋਂ ਕਿਸਾਨ ਘੇਰੀ ਖੜੇ ਨੇਗੇ। ਹੁਣ ਆਪਾਂ ਇਕੱਠੇ ਹੋ ਕੇ ਜਿਵੇਂ ਵੀ ਸਾਡੇ ਆਗੂ ਸਾਹਿਬਾਨ ਕਹਿਣਗੇ ਆਪਾਂ ਉਹ ਤੋੜਾਂਗੇ। ਆਪਣੇ ਕੋਲੇ ਸਾਰਾ ਸਿਸਟਮ ਅੱਗੇ ਆ ਰਿਹਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਬਾਈ ਜਿਹੜਾ ਮੇਰੇ ਹੱਕ ਦੇ ਵਿੱਚ ਹਾਂ ਦਾ ਨਾਰਾ ਮਾਰਿਆ, ਜਿਹੜਾ ਮੇਰੇ ਸਿਰ ਤੇ ਕਰਜ਼ ਚੜਾਤਾ, ਉਹ ਸਾਰੀ ਜ਼ਿੰਦਗੀ ਮੈਂ ਉਤਾਰ ਨਹੀਂ ਸਕਦਾ। ਤੇ ਮੈਂ ਐਵੇਂ ਜ਼ਿਕਰ ਤੁਹਾਡੇ ਲਈ ਲੜਦਾ ਮਰਦਾ ਐਵੇਂ ਜ਼ਿਕਰ ਰਹੂੰਗਾ। ਕਦੇ ਇਹ ਸੁਰ, ਕਦੇ ਇਹ ਸਰਕਾਰਾਂ ਅੱਗੇ, ਲੀਡਰਾਂ ਅੱਗੇ ਜਿੰਨਾ ਮਰਜ਼ੀ ਤਸ਼ੱਦਦ ਕਰ ਲੈਣ, ਇਹ ਆਵਾਜ਼ ਨੀਵੀਂ ਨਹੀਂ ਹੋਊਗੀ, ਸਗੋਂ ਦੁੱਗਣੀ ਉੱਚੀ ਹੋਊਗੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਪੰਜਾਬ ਹਰਿਆਣਾ ਏਕਤਾ ਜਿੰਦਾਬਾਦ, ਪੰਜਾਬ ਹਰਿਆਣਾ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਨੌਜਵਾਨ ਏਕਤਾ ਜਿੰਦਾਬਾਦ। ਬਹੁਤ ਬਹੁਤ ਧੰਨਵਾਦ ਜੀ। ਬੈਠਾ ਬਾਪੂ, ਬੈਠਾ ਬੈਠਾ ਜੀ, ਆ ਜਾਓ ਵੀਰੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੋ ਕੁ ਆਗੂਆਂ ਦੀ ਗੱਲਬਾਤ ਆਪਾਂ ਹੋਰ ਸੁਣਨੇ ਆ, ਮੈਂ ਇੱਥੇ ਹੀ ਬੈਠਾ ਬਾਈ, ਠੀਕ ਹੈ ਨਾ ਗੱਲ। ਅੱਗੇ ਮੈਂ ਤੁਹਾਨੂੰ ਗੱਲ ਦੱਸਦਾ, ਹੁਣ ਮੈਂ ਟਰਾਲੀਆਂ 'ਚ ਇੱਥੇ ਹੀ ਰਾਤਾਂ ਕੱਟੂੰਗਾ।
ਸਾਡੇ ਵਿੱਚ ਮਨਜੀਤ ਸਿੰਘ ਜੀ ਨਿਆਲ ਜੋ BKU ਆਜ਼ਾਦ ਤੋਂ ਨੇ। ਬਹਿ ਜਾਓ ਵੀਰੋ, ਬਹਿ ਜਾਓ। ਭਾਨਾ ਜੀ ਇੱਥੇ ਬੈਠੇ ਨੇ।
2 ਮਿੰਟ ਸੁਣ ਲਓ ਮੇਰਾ ਭਰਾ ਬਣ ਕੇ, ਤੁਸੀਂ ਮੇਰੇ ਵੀਰੇ ਨਹੀਂ ਹੈਗੇ। 2 ਮਿੰਟ ਸੁਣ ਲਓ, 2 ਮਿੰਟ। ਤੁਸੀਂ ਮੇਰੇ ਸਾਰੇ ਮੇਰੇ ਚਾਚੇ ਤਾਇਆਂ ਦੇ ਮੁੰਡੇ ਹੀ ਹੋ, ਠੀਕ ਹੈ ਨਾ ਗੱਲ। ਖੜ ਜਾਓ ਮੇਰਾ ਵੀਰ ਬਣ ਕੇ, ਖੜ ਜਾਓ ਮੇਰਾ ਭਰਾ ਬਣ ਕੇ, 2 ਮਿੰਟ ਖੜ ਜਾਓ।
ਮਨਜੀਤ ਸਿੰਘ ਜੀ ਨਿਆਲ ਆਪਣੇ ਵਿੱਚ ਆਏ ਨੇ। 2 ਮਿੰਟ ਇਹਨਾਂ ਦੀ ਗੱਲ ਸੁਣ ਲਈ, ਇਹ ਵੀ ਲੇਟ ਹੋ ਗਏ ਥੋੜੇ ਜਿਹੇ। 2 ਮਿੰਟ ਬਸ, ਉਸ ਤੋਂ ਬਾਅਦ ਫਿਰ ਆਪਾਂ ਸਮਾਪਤੀ ਕਰਾਂਗੇ।
ਬਹੁਤ ਹੀ ਸਤਿਕਾਰਯੋਗ ਨੌਜਵਾਨ, ਬਜ਼ੁਰਗ, ਸਭ ਤੋਂ ਪਹਿਲਾਂ ਗੁਰੂ ਜੀ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।